ਲਓ ਵੀ ਸੱਜਣੋ, ਕਹਿੰਦੇ ਬਜਾਜ ਕੰਪਨੀ ਨੇ ਸਭ ਤੋਂ ਪਹਿਲਾ ਮੋਟਰਸਾਈਕਲ ਕੱਢਤਾ ਜਿਹੜਾ ਕਿ CNG ਤੇ ਚੱਲਦਾ। CNG ਤੇ ਚੱਲ ਰਿਹਾ ਇਹ, ਤੇ ਪੈਟਰੋਲ ਵੀ ਪੈਂਦਾ ਹੋਊ ਬਈ, ਹੈ ਨਾ? ਠੀਕ ਆ। ਕਿੰਨੀ ਐਵਰੇਜ ਦਿੰਦਾ CNG ਤੇ?
2 ਕਿਲੋ ਨਾਲ 240 ਕਿਲੋਮੀਟਰ।
2 ਕਿਲੋ ਨਾਲ 240 ਕਿਲੋਮੀਟਰ ਚੱਲਦਾ। ਐਵਰੇਜ ਬਹੁਤ ਆ ਫਿਰ ਤਾਂ। 120 ਦੀ ਐਵਰੇਜ ਦਿੰਦਾ CNG ਤੇ, ਬਜਾਜ ਕੰਪਨੀ ਦਾ। ਤੇ ਦਿੱਖ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਤੇ ਜੇ ਕਿਸੇ ਮੇਰੇ ਵੀਰ ਨੇ ਮੋਟਰਸਾਈਕਲ ਇਹ ਲੈਣਾ ਹੋਇਆ, ਪੈਟਰੋਲ ਤੇ ਵੀ ਆ ਤੇ CNG ਤੇ ਵੀ ਆ, ਤਾਂ ਤੁਹਾਨੂੰ ਇਹ ਮੰਨ ਕੇ ਚੱਲੋ ਵੀ ਸ਼ਹਿਰ ਮੁੱਦਕੀ ਵੀ ਮਿਲ ਜੂਗਾ, ਮੁੱਦਕੀ ਖੜਾ। ਠੀਕ ਆ। ਆਹ ਪੂਰੀ ਜ਼ਬਰਦਸਤ ਕਿੱਟ ਲਾਈ ਆ।
CNG cylinder.
CNG cylinder ਪੂਰਾ ਮਜ਼ਬੂਤ ਆ, ਹਨਾ? ਤੇ ਪੂਰਾ ਵਧੀਆ ਕੰਮ ਕੀਤਾ ਬਾਈ। ਜੇ ਕਿਸੇ ਨੇ ਲੈਣਾ ਤਾਂ ਇਹ ਸ਼ਹਿਰ ਮੁੱਦਕੀ ਤੋਂ ਮੋਟਰਸਾਈਕਲ ਤੁਹਾਨੂੰ ਮਿਲ ਜਾਣਗੇ, ਹਨਾ?
ਆਹ ਮੀਟਰ ਹੈ।
ਠੀਕ ਆ।
ਇੱਧਰ, ਇੱਧਰ।
ਇੱਧਰ।
ਆ ਮੀਟਰ ਹੈ CNG।
ਠੀਕ ਆ, ਆਹ ਮੀਟਰ ਇਹਦਾ। ਠੀਕ ਆ ਬਾਈ। ਤੇ ਰੀਲ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ। ਤੇ ਇੱਥੇ ਪੈਟਰੋਲ ਵੀ ਪੈਂਦਾ।
ਇੱਥੇ CNG।
ਹਾਂ।
ਇੱਥੇ ਪੈਟਰੋਲ।
ਠੀਕ ਆ ਬਾਈ।
2 ਲੀਟਰ ਪੈਟਰੋਲ ਨਾਲ 120।
2 ਲੀਟਰ ਪੈਟਰੋਲ ਨਾਲ 120 ਕਿਲੋਮੀਟਰ ਕੱਢਦਾ।
125 CC engine.
125 CC engine ਆ। ਠੀਕ ਹੈ, ਇੰਜਨ ਬਹੁਤ ਵੱਡਾ ਹਨਾ? ਤੇ ਟਾਇਰ ਵੀ ਵੱਡਾ ਹਨਾ?
ਟਾਇਰ ਵੀ ਵੱਡਾ, ਟਿਊਬਲੈਸ ਟਾਇਰ ਨੇ ਸਾਰੇ।
ਠੀਕ ਆ, ਮੋਬਾਈਲ ਚਾਰਜਿੰਗ ਆ।
Mobile charging.
ਠੀਕ ਆ।
ਤੇ ਕਾਲਿੰਗ ਵਾਲਾ ਵੀ ਆ, ਕਾਲਿੰਗ ਚੱਕੋ।
ਓਕੇ, ਠੀਕ ਆ।
ਬਲੂਟੁੱਥ ਸਿਸਟਮ ਵਿੱਚ ਹੈ।
ਸਟੀਅਰਿੰਗ ਚ। ਠੀਕ ਹੈ ਜੀ। ਕਾਫੀ ਫੰਕਸ਼ਨ ਆ ਬਾਈ ਮੋਟਰਸਾਈਕਲ ਤੇ, ਜੇ ਕਿਸੇ ਮੇਰੇ ਵੀਰ ਨੇ ਲੈਣਾ ਹੋਇਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਸ਼ਹਿਰ ਮੁੱਦਕੀ ਤੋਂ ਵੀ ਤੁਹਾਨੂੰ ਇਹ ਮੋਟਰਸਾਈਕਲ ਮਿਲ ਸਕਦੇ ਆ।